ਦੇਖੋ, ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ, ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਚੌਵੀ ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ, ਤੇ punjab ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ। ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀਜੀਪੀ ਨਾਲ ਔਰ punjab ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਉਹਨਾਂ ਨਾਲ ਇਨ ਟੱਚ ਹਾਂ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ, ਕੌਣ ਉਹਦੇ ਪਿੱਛੇ ਹੱਥ ਕਿਹਦਾ, ਤੇ punjab ਨੂੰ ਜਾਂ punjab ਨੂੰ ਬਦਨਾਮ ਕਰਨ ਲਈ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਣ ਦੇਵਾਂਗੇ। ਮੈਂ ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ punjab ਪੁਲਿਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਉੱਥੇ ਇੱਕ ਸੌ ਪਚੱਤਰ ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ, ਆਈ ਜੀ, ਐਸ ਪੀ। ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ, ਉੱਥੇ ਤਲਾਸ਼ੀ ਨਹੀਂ ਕਿਸੇ ਦੀ, ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚ ਆਉਂਦੀ ਹੈ, ਤਲਾਸ਼ੀ ਨਹੀਂ ਲੈ ਸਕਦੇ। ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ। ਸੋ ਇਹਦੀ ਨਿਰਪੱਖ ਜਾਂਚ ਹੋਊਗੀ, ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਤ ਸਜ਼ਾ ਮਿਲੇਗੀ।
ਸਤਿ ਸ਼੍ਰੀ ਅਕਾਲ ਦੋਸਤੋ, ਸੁਖਬੀਰ ਸਿੰਘ ਬਾਦਲ ਤੇ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਆਪਣੀ ਸਜ਼ਾ ਭੁਗਤਦੇ ਸਮੇਂ ਹੋਏ ਹਮਲੇ ਦੀ ਘਟਨਾ ਤੋਂ ਬਾਅਦ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮੀਡੀਆ ਨੂੰ ਮਿਲੇ ਹਨ ਤੇ ਇਸ ਮੌਕੇ ਉਹਨਾਂ ਨੇ ਇਸ ਮਾਮਲੇ ਤੇ ਕਿਹਾ ਕਿ ਉਹਨਾਂ ਨੇ ਲਗਾਤਾਰ ਇਸ ਸਾਰੇ ਮਾਮਲੇ ਤੇ ਆਪਣੀ ਅੱਖ ਰੱਖੀ ਹੋਈ ਹੈ ਤੇ ਵੱਡੇ ਅਫਸਰਾਂ ਨੂੰ ਉਹਨਾਂ ਵੱਲੋਂ ਆਦੇਸ਼ ਵੀ ਦਿੱਤੇ ਗਏ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੀ ਮੁਸਤੈਦੀ ਕਰਕੇ ਹੀ ਇੱਕ ਵੱਡੀ ਘਟਨਾ ਹੋਣ ਤੋਂ ਅੱਜ ਟਲ ਗਈ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੁਲਿਸ ਦੇ ਮੁਲਾਜ਼ਮ ਜਸਵੀਰ ਸਿੰਘ ਵੱਲੋਂ ਮੌਕੇ ਤੇ ਹੀ ਨਰਾਇਣ ਸਿੰਘ ਚੌੜਾ ਨੂੰ ਕਾਬੂ ਕਰ ਲਿਆ ਗਿਆ ਤੇ ਬਾਅਦ ਦੇ ਵਿੱਚ ਇੱਕ ਹੋਰ ਸਾਥੀ ਉਹਨਾਂ ਦਾ ਗ੍ਰਿਫਤਾਰ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮੌਕੇ ਇੱਕ ਸੌ ਪਝੱਤਰ ਦੇ ਕਰੀਬ ਅਫਸਰ ਸਾਹਿਬਾਨ ਤੇ ਮੁਲਾਜ਼ਮ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਜੋ ਡਿਊਟੀ ਤੇ ਤਾਇਨਾਤ ਕਰਵਾਏ ਗਏ ਹਨ, ਜੋ ਕਿ ਸਿਵਲ ਵਰਦੀ ਦੇ ਵਿੱਚ ਹਨ, ਤੇ ਉਹਨਾਂ ਦਾ ਕਹਿਣਾ ਸੀ ਕਿ ਗੁਰੂ ਘਰ ਦੇ ਦਰ ਤੇ ਇਸ ਤਰ੍ਹਾਂ ਦੀ ਘਟਨਾ ਦਾ ਹੋਣਾ ਆਪਣੇ ਆਪ ਦੇ ਵਿੱਚ ਬੇਹੱਦ ਮੰਦਭਾਗੀ ਖਬਰ ਹੈ। ਸੋ ਆਓ ਤੁਹਾਨੂੰ ਇਸ ਮੌਕੇ ਦੀ ਪੂਰੀ ਖਬਰ ਵੱਲ, ਪੂਰੀ ਪ੍ਰੈਸ ਕਾਨਫਰੰਸ ਵੱਲ ਲੈ ਚੱਲਦੇ ਹਾਂ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ unlimited Gyan ਦੇ ਨਾਲ ਬਣੇ ਰਹਿਣਾ।
ਦੇਖੋ, ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ, ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਚੌਵੀ ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ, ਤੇ punjab ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ। ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀਜੀਪੀ ਨਾਲ ਔਰ punjab ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਉਹਨਾਂ ਨਾਲ ਇਨ ਟੱਚ ਹਾਂ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ, ਕੌਣ ਉਹਦੇ ਪਿੱਛੇ ਹੱਥ ਕਿਹਦਾ, ਤੇ punjab ਨੂੰ ਜਾਂ punjab ਨੂੰ ਬਦਨਾਮ ਕਰਨ ਲਈ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਣ ਦੇਵਾਂਗੇ। ਮੈਂ ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ punjab ਪੁਲਿਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਉੱਥੇ ਇੱਕ ਸੌ ਪਚੱਤਰ ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ, ਆਈ ਜੀ, ਐਸ ਪੀ। ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ, ਉੱਥੇ ਤਲਾਸ਼ੀ ਨਹੀਂ ਕਿਸੇ ਦੀ, ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚ ਆਉਂਦੀ ਹੈ, ਤਲਾਸ਼ੀ ਨਹੀਂ ਲੈ ਸਕਦੇ। ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ। ਸੋ ਇਹਦੀ ਨਿਰਪੱਖ ਜਾਂਚ ਹੋਊਗੀ, ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਤ ਸਜ਼ਾ ਮਿਲੂਗੀ।